ਵੀ JCB ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ MLA ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ।
ਠੀਕ ਹੈ ਮੈਮ।
ਇਹ ਤੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ।
ਹਾਂਜੀ ਮੈਮ।
ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ।
ਹਾਂਜੀ ਹਾਂਜੀ।
ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ। ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ।
ਖੜੇ ਆਪਾਂ
ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ।
ਅੱਗੇ।
ਬਿਲਕੁਲ ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ। ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ, ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਦੇਖ ਲੈਣੇ ਮੈਡਮ, ਇੱਕ ਵਾਰ ਦੇਖ,
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਹੈਂ
ਇਸ ਤੋਂ ਚੈੱਕ ਕਰ ਲੈਣੇ,
ਪੁਲ ਦੇ ਨਾਲੇ ਹੈ ਜੀ। ਆਪ ਉਹਦੇ ਪਹਿਲਾਂ ਹੀ ਹੈ ਜੀ, ਜਿੱਥੇ ਆਪਾਂ ਫੰਕਸ਼ਨ ਕਰਿਆ ਤੇ ਰਜੇਸ਼ ਨੇ
ਚੈੱਕ ਕਰ ਲੈਣੇ ਹੁਣ।
ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਨਾ ਤੁਹਾਨੂੰ ਮਿਲਣ ਨਹੀਂ ਇਹ ਗੇੜੇ ਹੀ ਮਰਾਉਣਾ ਮੈਂ।
ਕੱਲ 2 ਦਿਨਾਂ ਬਾਅਦ ਉੱਥੇ ਪਾ ਦਾਂਗੇ। ਇਹ ਭੈਣ ਜੀ ਕੀ ਕੀਤਾ ਹੋਇਆ? ਆ
ਇਹ ਨਕਸ਼ਾ ਪਾਸ ਹੈ ਜੀ।
ਨਕਸ਼ਾ ਪਾਸ ਹੈ ਈਓ ਸਾਹਿਬ?
ਹਾਂਜੀ।
ਨਹੀਂ, ਨਕਸ਼ਾ ਪਾਸ ਨਹੀਂ ਹੈ। ਕਿੱਥੇ ਹੈ?
ਨਕਸ਼ਾ ਪਾਸ ਉਹ ਤਾਂ ਹੈ ਨਹੀਂ, ਨਕਸ਼ਾ ਪਾਸ ਹੈ, ਇਹ ਤਾਂ 2002 ਦਾ ਨਕਸ਼ਾ ਪਾਸ ਹੈ।
ਹੈ ਨਹੀਂ ਪਾਸ ਹੈਗਾ ਮੈਡਮ, ਦਿਖਾਓ ਨਕਸ਼ਾ ਕਿੱਥੇ ਹੈ।
ਨਹੀਂ ਜੀ, ਬਹੁਤ ਐਕਚੁਅਲੀ ਮੇਰੇ ਕੋਲ ਤਾਂ, ਮੈਂ ਤਾਂ ਹੁਣੀ ਜੋਬ ਤੋਂ ਆਈ ਹਾਂ, ਮੈਂ ਤਾਂ ਦੇਖ ਕੇ ਬਾਹਰ ਆ ਗਈ। ਬਹੁਤ ਟਾਈਮ ਦਾ ਨਕਸ਼ਾ ਪਾਸ ਹੈ।
ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ ਨਾ।
2 ਸਾਲ ਤੋਂ ਬਾਅਦ ਵੈਲਿਡ ਨਹੀਂ ਹੁੰਦਾ ਨਾ।
ਤੁਹਾਨੂੰ ਮੰਡੇ ਸਰ ਦਿਖਾ ਦਾਂਗੀ, ਮੰਡੇ ਸਾਰਾ ਕੁਛ ਹੈ।
ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ, ਪਰ ਗੱਲ ਇਹ ਹੈ ਵੀ ਜਿਵੇਂ ਹੁਣ ਤੁਸੀਂ ਉਸਾਰੀ ਕਰ ਲਈ ਹਨਾ, ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਲੀਗਲ ਹੈ।
ਹਾਂਜੀ ਹਾਂਜੀ। ਨਹੀਂ ਆਪਣਾ।
ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ। ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਹਾਂਜੀ ਠੀਕ।
6 ਫੁੱਟ ਦਾ ਹੀ ਰੌਲਾ ਨਾ,
ਹਾਂਜੀ।
5 ਫੁੱਟ ਦਾ ਜੀ।
5 ਫੁੱਟ, 5 ਫੁੱਟ ਬਹੁਤ ਹੁੰਦਾ।
ਅਸੀਂ ਪਿੱਛੇ ਕਰਨ ਲੱਗੇ ਹੋਏ, ਅਸੀਂ ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ ਜੀ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲੈਂਦੇ ਹਾਂ।
ਹਾਂ
ਦੋ ਪਿੱਲਰ ਹੈ ਨਾ, ਇੱਕ ਪਿੱਛੇ ਦੀ ਮੇਨ ਸਾਹਿਬ ਦੋ ਅਸੀਂ ਕਰ ਰਹੇ ਹਾਂ।
ਹਾਂ, ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ, ਤੇ ਸਾਰੇ ਬੋਲਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਮੈਮ, ਕੋਈ ਗੱਲ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ, ਅਸੀਂ ਕਰ ਲਾਂਗੇ।
ਠੀਕ ਹੈ, ਇਹਨੂੰ ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
2 ਮਹੀਨੇ ਦੇ ਕਰੀਬ ਹੋ ਗਏ।
2-3 ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ। ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ। ਸਾਰੇ ਦੇ ਸਭ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜੇਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਜੇਸੀਬੀ ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ, ਅੱਖਾਂ ਨਹੀਂ ਬੰਦ ਕਰਨੀ ਹੈ ਦੇਖ ਕੇ, ਸਖਤੀ ਰੱਖਣੀ ਹੈ।
ਠੀਕ ਹੈ ਮੈਮ। ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ ਜੇਸੀਬੀ ਲਿਆਂਦੀ ਹੋਈ ਹੈ, ਸ਼ੁਰੂ ਕਰੋ। ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ। ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ। ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ। ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ।
ਅੱਗੇ
ਬਿਲਕੁਲ ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ। ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ ਜੇਸੀਬੀ ਦਾ ਕੰਮ ਸ਼ੁਰੂ ਕਰੋ, ਫੇਰ ਹੀ ਇਹ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ ਕੰਮ।
ਜ਼ਮੀਨ ਦੀ ਰਜਿਸਟਰੀ ਕਰਾ ਕੇ 4-5 ਮੰਜ਼ਲੀ ਸ਼ੋਰੂਮ ਬਣਾ ਰਿਹਾ ਜੀ।
ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਦੇਖ ਲੈਣੇ ਮੈਡਮ, ਇਸ
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਹੈਂ
ਤੋਂ ਚੈੱਕ ਕਰ ਲੈਣੇ,
ਨਾਲੇ ਹੈ ਜੀ, ਆਪ ਉਸ ਦਿਨ ਪਹਿਲਾਂ ਹੀ ਹੈ ਜੀ, ਜਿੱਥੇ ਫੰਕਸ਼ਨ ਕਰਿਆ ਤੇ ਰਜੇਸ਼ ਨੇ
ਚੈੱਕ ਕਰ ਲੈਣੇ।
ਬਾਪੂ ਜੀ ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਨਾ ਤੁਹਾਨੂੰ ਮਿਲਣੇ ਆ ਗੇੜੇ ਹੀ ਮਰਾਉਣਾ ਮੈਂ।
ਕੱਲ 2 ਦਿਨਾਂ ਬਾਅਦ ਉੱਥੇ ਪਾ ਦਾਂਗੇ ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ, ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾਲ ਭਰਿਆ, ਹੁਣ ਉੱਥੇ ਲੋਕ ਰਹਿਣ ਲੱਗੇ। ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ 'ਚ ਕਰ ਸਕਦੇ ਹਾਂ। ਆਪਾਂ ਅਗਲੀ ਕਿਹੜੀ ਹੈ?
ਅੱਗੇ ਇਸੀ ਰੋਡ ਤੇ, ਇਸੀ ਰੋਡ ਤੇ।
ਹੈਂ, ਇੱਥੇ ਇਹ
ਇਹਦਾ ਨਕਸ਼ਾ ਪਾਸ ਨਹੀਂ ਗਈ ਮੈਂ ਇਹਦਾ।
ਨਹੀਂ, ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲਈ।
ਹਾਂਜੀ ਹਾਂਜੀ, ਇਹ ਨੋਟਸ ਤੇ।
ਇਹ ਜਮੀ ਸੜਕ ਤੇ ਬਣਾਈ ਜਾਂਦੇ।
ਬਿਲਕੁਲ ਰੋਡ ਦੇ ਉੱਪਰ।
ਹਾਂਜੀ, ਕਿਹੜਾ ਜੀ?
ਦੁਕਾਨ ਛੱਡ ਕੇ ਪਾਣਾ।
ਪੁਰਾਣੇ ਪੁਰਾਣੇ ਨਹੀਂ ਹੈਗੇ ਇਹਦੇ।
ਇਹ ਸਾਰੇ ਇਕੱਠੇ ਹੀ ਆ, ਆਹ ਤਾਂ ਇਕੱਠੇ ਹੀ ਆ ਸਾਰੇ।
ਨਹੀਂ, ਆਹ ਕਿਵੇਂ ਬਣਾਇਆ ਹੋਇਆ?
ਹਾਂਜੀ, ਇਹ ਸਾਰੇ ਇਕੱਠੇ ਹੈ, ਇੱਕ ਅੱਗੇ ਵੀ ਹੈ, ਦੋ ਨਹੀਂ ਸੜਕ ਜਾਂਦੇ।
ਆਹ ਪੁਰਾਣੇ ਟਾਈਮ ਦਾ ਬਣੇ ਹੋਏ, ਪੁਰਾਣੇ ਟਾਈਮ।
ਇਹ ਤਾਂ ਬੜੇ ਪੁਰਾਣੇ ਬਣੇ ਹੋਏ ਆ, ਇਹ ਤਾਂ ਬਹੁਤ ਪੁਰਾਣੇ ਆ, ਇਹ ਤਾਂ 20 40 ਸਾਲ ਪੁਰਾਣੇ ਬਣੇ ਹੋਏ।
ਨਹੀਂ, ਇਹ ਇੰਨਾ ਇਹਨਾਂ ਨੇ ਨਿਹਾਂ ਕੱਢ ਕਿਉਂ ਲਈਆਂ, ਰੋਕਿਆ ਕਿਉਂ ਨਹੀਂ ਇਹਨਾਂ ਨੂੰ?
ਮੈਂ ਨੋਟਸ ਦਿੱਤੇ ਹੋਏ ਨੇ ਆਪਣੇ ਕੀ ਦਾ 200 ਵੀ ਦਾ।
ਨਹੀਂ, ਨੋਟਸ ਥੋੜੀ ਦਿੱਤੇ ਹੋਏ।
ਹਾਂ,
ਸਾਫ਼ ਕਰੋ ਇਹਨੂੰ ਵੀ ਇਹ ਤਰਪਾਲ ਪਾ ਕੇ ਇਹਨੂੰ ਕਵਰ ਕਰ ਲੈਣਗੇ।
ਬਸ ਆ ਵੀ ਵਾਇਲੇਸ਼ਨ ਵਾਲਾ ਕੇਸ ਹੈ, 33 ਫੁੱਟ ਛੱਡ ਕੇ।
ਨਹੀਂ, ਇਹਨਾਂ ਨੇ ਤਰਪਾਲ ਇਹ ਕੀ ਕੀਤਾ ਇੱਥੇ, ਇਹਨਾਂ ਦਾ ਕੀ ਪ੍ਰੋਬਲਮ ਹੈ?
ਹਾਂ, ਇੱਥੇ ਨਕਸ਼ਾ ਨਹੀਂ ਪਾਸ ਹੋ ਸਕਦਾ ਮੈਮ, 33 ਫੁੱਟ ਛੱਡ ਕੇ ਉਹ ਉਸੀ ਰੋਡ ਦਾ ਸਿਸਟਮ ਹੋਣਾ ਸਾਰਾ।
ਤੇ ਆਹ ਕਿਵੇਂ ਕੀਤਾ ਹੋਇਆ
ਆਹ ਪੁਰਾਣਾ ਬਣਾ, 2004 ਤੋਂ ਪਹਿਲਾਂ ਬਣਿਆ ਹੋਣਾ ਜੀ।
ਇਹਨਾਂ ਦਾ? ਇਹ
ਹਾਂਜੀ, ਇਹ ਪਿੱਛੇ ਹੈ ਨਾ।
ਕੀ ਹਾਲ ਹੈ ਜੀ? ਇਹ ਭੈਣ ਜੀ ਕੀ ਕੀਤਾ ਹੋਇਆ? ਆਹ
ਇਹ ਨਕਸ਼ਾ ਪਾਸ ਹੈ ਜੀ।
ਨਕਸ਼ਾ ਪਾਸ ਹੈ ਈਓ ਸਾਹਿਬ?
ਹਾਂਜੀ।
ਨਹੀਂ, ਨਕਸ਼ਾ ਪਾਸ ਨਹੀਂ ਹੈ। ਕਿੱਥੇ ਹੈ?
ਨਕਸ਼ਾ ਪਾਸ ਉਹ ਤਾਂ ਹੈ ਨਹੀਂ, ਨਕਸ਼ਾ ਪਾਸ ਹੈ, ਇਹ ਤਾਂ 2002 ਦਾ ਨਕਸ਼ਾ ਪਾਸ ਹੈ।
ਹੈ ਨਹੀਂ ਪਾਸ ਹੈਗਾ ਮੈਮ, ਦਿਖਾਓ ਨਕਸ਼ਾ ਕਿੱਥੇ ਹੈ।
ਨਹੀਂ ਜੀ, ਬਹੁਤ ਐਕਚੁਅਲੀ ਮੇਰੇ ਕੋਲ ਤਾਂ, ਮੈਂ ਤਾਂ ਹੁਣੀ ਜੋਬ ਤੋਂ ਆਈ ਹਾਂ, ਮੈਂ ਤਾਂ ਦੇਖ ਕੇ ਬਾਹਰ ਆ ਗਈ। ਬਹੁਤ ਟਾਈਮ ਦਾ ਨਕਸ਼ਾ ਪਾਸ ਹੈ।
ਭੈਣ ਜੀ 2002 ਦਾ ਬਹੁਤ ਪੁਰਾਣਾ ਹੋ ਗਿਆ ਨਾ।
2 ਸਾਲ ਤੋਂ ਬਾਅਦ ਵਾਇਰਲ ਨਹੀਂ ਹੁੰਦਾ ਨਾ।
ਤੁਹਾਨੂੰ ਮੰਡੇ ਸਰ ਦਿਖਾ ਦਾਂਗੇ, ਮੰਡੇ ਸਾਰਾ ਕੁਛ ਹੈ।
ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ, ਪਰ ਗੱਲ ਇਹ ਆ ਵੀ ਜਿਵੇਂ ਹੁਣ ਤੁਸੀਂ ਉਸਾਰੀ ਕਰ ਲਈ ਹਨਾ, ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਲੀਗਲ ਹੈ।
ਹਾਂਜੀ ਹਾਂਜੀ। ਨਹੀਂ ਆਪਣਾ।
ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ। ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਹਾਂਜੀ, ਠੀਕ।
6 ਫੁੱਟ ਦਾ ਹੀ ਰੌਲਾ ਨਾ, 5 ਫੁੱਟ, 5 ਫੁੱਟ ਬਹੁਤ ਹੁੰਦਾ।
5 ਫੁੱਟ ਦਾ ਜੀ। ਅਸੀਂ ਪਿੱਛੇ ਕਰਨ ਲੱਗੇ ਹੋਏ, ਅਸੀਂ ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ ਜੀ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲੈਂਦੇ ਹਾਂ।
ਹਾਂ
ਦੋ ਪਿੱਲਰ ਹੈ ਨਾ, ਇੱਕ ਪਿੱਛੇ ਦੀ ਮੇਨ ਸਾਹਿਬ ਦੋ ਅਸੀਂ ਕਰ ਰਹੇ ਹਾਂ।
ਹਾਂ, ਕਿਉਂਕਿ ਜੇ ਇਹਨੂੰ ਛੱਡਾਂਗੇ ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ, ਤੇ ਸਾਰੇ ਬੋਲਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਮੈਮ, ਕੋਈ ਗੱਲ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ, ਅਸੀਂ ਕਰ ਲਾਂਗੇ।
ਠੀਕ ਹੈ, ਇਹਨੂੰ ਕਰ ਲਓ ਇਹਨੂੰ ਪਿੱਛੇ।
ਹਾਂਜੀ।